چل پئی۔ ہاں۔
ਸੰਖੇਪ ਰਚਨਾ, ਫਿਰ ਅਸੀਂ ਪ੍ਰਧਾਨਗੀ ਮੰਡਲ ਵੱਲ ਆਵਾਂਗੇ। ਡਾਕਟਰ ਰਾਹੀ ਸਾਹਿਬ।
ਡਾਕਟਰ ਸੁਰਜੀਤ ਪਾਤਰ ਜੀ ਦੀ ਸ਼ੋਕ ਸਭਾ ਦੇ ਵਿੱਚ ਸਾਰੇ ਸਾਹਿਤਕ ਸਾਥੀਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਨਵਾਂ ਨਵਾਂ ਹੀ ਇਹ ਸ਼ੁਰੂ ਕੀਤਾ ਜੀ। ਮੇਰੇ ਅੰਦਰ, ਮੇਰੇ ਪਿਤਾ ਜੀ ਪੰਜਾਬੀ ਪੋਇਟ ਸਨ, ਸਰਦਾਰ ਹਰਬੰਸ ਸਿੰਘ ਜੀ ਚਮਨ, ਤੇ ਹੁਣ ਮੇਰੇ ਅੰਦਰ ਥੋੜ੍ਹੀ ਥੋੜ੍ਹੀ ਚਿੰਗਾਰੀ ਜਗਣੀ ਸ਼ੁਰੂ ਹੋਈ ਹੈ ਤੇ ਮੈਂ ਉਹ ਕਵਿਤਾ ਪੜ੍ਹੀ ਹੈ। ਪੀਰ ਫ਼ਕੀਰਾਂ ਪਿੱਛੇ ਭੱਜਦੇ, ਥੱਕ ਗਏ ਲੋਕੀ ਕਰ ਕਰ ਸਜਦੇ। ਪੀਰ ਫ਼ਕੀਰਾਂ ਪਿੱਛੇ ਭੱਜਦੇ, ਥੱਕ ਗਏ ਲੋਕੀ ਕਰ ਕਰ ਸਜਦੇ। ਚਿੱਲੇ ਕੱਟੇ ਜੰਗਲ ਬੇਲੇ, ਕਬਰਾਂ ਤੇ ਵੀ ਲੱਗ ਗਏ ਮੇਲੇ। ਫਿਰਦੀ ਕਿੱਥੇ ਦੁਨੀਆ ਸਾਰੀ, ਰੱਬ ਦੀ ਖੋਜ ਵਿੱਚ ਹੈ ਮਾਰੀ ਮਾਰੀ। ਚਾਹੁੰਨਾ ਏਂ ਜੇ ਰੱਬ ਦੀ ਯਾਰੀ, ਹੋ ਜਾ ਮਾਂ ਦੇ ਸਦਕੇ ਵਾਰੀ। ਪਿਓ ਦਾ ਤੂੰ ਆਖਾ ਨਾ ਮੋੜੀਂ, ਭੈਣਾਂ ਦਾ ਵੀ ਤੂੰ ਦਿਲ ਨਾ ਤੋੜੀਂ। ਸਭ ਨੂੰ ਸੋਹਣਾ ਫ਼ਰਜ਼ ਨਿਭਾਵੀਂ, ਬੱਚਿਆਂ ਰਿਜ਼ਕ ਆਪ ਖਿਲਾਵੀਂ। ਪੂਰਾ ਤੋਲੀਂ, ਮਿੱਠਾ ਬੋਲੀਂ, ਭੇਤ ਕਿਸੇ ਦਾ ਕਦੀ ਨਾ ਖੋਲ੍ਹੀਂ। ਸੱਚ ਬੋਲੀਂ ਤੇ ਸੱਚ ਦਾ ਖਾਵੀਂ, ਦੁਖੀ ਦਿਲਾਂ ਦਾ ਦਰਦ ਵੰਡਾਵੀਂ। ਦੌਲਤ ਤੇ ਇਤਰਾਵੀਂ ਨਾ ਤੂੰ, ਸ਼ੋਰ ਸ਼ਰਾਬਾ ਪਾਵੀਂ ਨਾ ਤੂੰ। ਕਿਹੜੀਆਂ ਕਸਮਾਂ, ਕਿਹੜੇ ਦਾਅਵੇ, ਅਗਲਾ ਸਾਹ ਭਾਵੇਂ ਨਾ ਆਵੇ। ਤਗੜਾ ਵੇਖ ਕੇ ਤੂੰ ਨਾ ਡੋਲੀਂ, ਮਾੜੇ ਅੱਗੇ ਹੌਲੀ ਬੋਲੀਂ। ਲੋਕਾਂ ਵਿੱਚ ਇਨਸਾਫ਼ ਕਰੀਂ ਤੂੰ, ਲੋਕਾਂ ਵਿੱਚ ਇਨਸਾਫ਼ ਕਰੀਂ ਤੂੰ, ਆਪਣਾ ਮੁਜਰਮ ਮਾਫ਼ ਕਰੀਂ ਤੂੰ। ਜੱਗ ਦੀ ਦੌੜ ਵਿੱਚ ਪਿੱਛੇ ਰਹਿ ਲਈਂ, ਗੁਰਬਤ ਦੇ ਵੀ ਤਾਅਨੇ ਸਹਿ ਲਈਂ। ਵੇਖੀਂ ਜਿਉਂ ਨਾ